ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ Dahi ke kebab ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਰੈਸਟੋਰੈਂਟ ਦੇ ਵਿੱਚ Dahi ke kebab ਬਣਦੇ ਆ, ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਆਪਾਂ Dahi ke kebab ਬਣਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Dahi ke kebab ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, Dahi ke kebab ਬਣਾਉਣ ਦੇ ਲਈ ਆਪਾਂ 800 ਗ੍ਰਾਮ ਦਹੀਂ ਲਈ ਹੈ। ਦਹੀਂ ਨੂੰ ਆਪਾਂ ਮਲਮਲ ਦੇ ਕੱਪੜੇ ਵਿੱਚ ਪਾ ਕੇ 3-4 ਘੰਟਿਆਂ ਦੇ ਲਈ ਟੰਗ ਕੇ ਰੱਖ ਦਿੱਤਾ ਸੀ, ਤਾਂ ਜੋ ਦਹੀਂ ਦਾ ਜਿਹੜਾ ਸਾਰਾ ਪਾਣੀ ਨਿਕਲ ਜਾਵੇ। ਜੇਕਰ ਤੁਹਾਡੇ ਕੋਲ ਟਾਈਮ ਜ਼ਿਆਦਾ ਤਾਂ ਤੁਸੀਂ ਦਹੀਂ ਨੂੰ ਜਿਹੜਾ ਜ਼ਿਆਦਾ ਟਾਈਮ ਵੀ ਕੱਪੜੇ ਵਿੱਚ ਪਾ ਕੇ ਟੰਗ ਕੇ ਰੱਖ ਸਕਦੇ ਹੋ। ਤੇ ਦਹੀਂ ਦਾ ਸਾਰਾ ਪਾਣੀ ਨਿਕਲ ਗਿਆ, ਤੁਸੀਂ ਦੇਖ ਸਕਦੇ ਹੋ। ਆਪਾਂ ਨੂੰ ਇਸ ਤਰ੍ਹਾਂ ਦੀ ਦਹੀਂ ਚਾਹੀਦਾ। ਦਹੀਂ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਜੇਕਰ ਦਹੀਂ ਦੇ ਵਿੱਚ ਪਾਣੀ ਹੋਊਗਾ ਤਾਂ ਆਪਾਂ ਨੂੰ ਬਾਈਂਡਿੰਗ ਕਰਨ ਦੇ ਵਿੱਚ ਪ੍ਰੋਬਲਮ ਆਏਗੀ। ਇਸ ਕਰਕੇ ਦਹੀਂ ਜਿਹੜਾ ਬਿਲਕੁਲ ਸਖਤ ਹੋਣਾ ਚਾਹੀਦਾ, ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ ਦਹੀਂ ਦੇ ਵਿੱਚ। ਤੇ ਹੁਣ ਆਪਾਂ ਬਾਕੀ ਦਾ ਸਮਾਨ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕੀ ਕੁਛ ਲਿਆ। 100 ਗ੍ਰਾਮ ਆਪਾਂ ਪਨੀਰ ਲਿਆ ਜੀ, ਪਨੀਰ ਆ ਜਿਹੜਾ ਆਪਾਂ ਗ੍ਰੇਟ ਕਰਕੇ ਲਿਆ। ਇੱਕ ਟੁਕੜਾ ਅਦਰਕ ਦਾ ਬਰੀਕ ਕੱਟਿਆ ਹੋਇਆ, ਦੋ ਹਰੀ ਮਿਰਚ ਬਰੀਕ ਕੱਟੀ ਹੋਈ। ਇਹ ਹਰੇ ਧਨੀਏ ਦੇ ਆਪਾਂ ਡੰਡੀਆਂ ਲਈਆਂ, ਪੱਤੇ ਨਹੀਂ ਆਪਾਂ ਇਹਦੇ ਵਿੱਚ ਪਾਉਣੇ, ਧਨੀਏ ਦੇ ਜਿਹੜਾ ਡੰਡੀਆਂ ਉਹੀ ਆਪਾਂ ਪਾਈਆਂ ਇਹਦੇ ਵਿੱਚ ਬਰੀਕ ਕੱਟੀਆਂ ਹੋਈਆਂ। ਅੱਧਾ ਚਮਚਾ ਕਾਲਾ ਨਮਕ, ਇੱਕ ਚਮਚਾ ਭੁੰਨਿਆ ਹੋਇਆ ਜੀਰਾ, ਇੱਕ ਆਪਾਂ ਛੋਟਾ ਪਿਆਜ਼ ਲਿਆ ਬਰੀਕ ਕੱਟਿਆ ਹੋਇਆ। ਚਿੱਟਾ ਨਮਕ ਪਾਵਾਂਗੇ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ। ਤੇ ਆਪਾਂ ਲਿਆ ਬ੍ਰੈਡ ਕ੍ਰਮ ਤੇ ਦੋ ਆਪਾਂ ਵੱਡੇ ਚਮਚ ਬੇਸਨ ਦੇ ਲਏ ਆ। ਬੇਸਨ ਆ ਜਿਹੜਾ ਆਪਾਂ ਡਰਾਈ ਰੋਸਟ ਕਰਕੇ ਲਿਆ। ਬੇਸਨ ਨੂੰ ਜਦੋਂ ਆਪਾਂ ਡਰਾਈ ਰੋਸਟ ਕਰਨਾ ਹੈ ਤਾਂ ਪਹਿਲਾਂ ਬੇਸਨ ਨੂੰ ਛਾਣ ਲੈਣਾ ਹੈ। ਕੋਈ ਵੀ ਇਹਦੇ ਵਿੱਚ ਗੁਠਲੀ ਵਗੈਰਾ ਨਹੀਂ ਹੋਣੀ ਚਾਹੀਦੀ, ਤੇ ਨਹੀਂ ਤਾਂ ਆਪਾਂ ਨੂੰ ਜਦੋਂ ਆਪਾਂ ਡਰਾਈ ਰੋਸਟ ਕਰਦੇ ਹਾਂ ਬੇਸਨ ਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਵਿੱਚੋਂ ਬੇਸਨ ਆ ਜਿਹੜਾ ਕੱਚਾ ਰਹਿ ਜਾਂਦਾ। ਇਸ ਕਰਕੇ ਸਭ ਤੋਂ ਪਹਿਲਾਂ ਬੇਸਨ ਨੂੰ ਆਪਾਂ ਛਾਣ ਲੈਣਾ ਤੇ ਫਿਰ ਹੀ ਉਸ ਨੂੰ ਆਪਾਂ ਡਰਾਈ ਰੋਸਟ ਕਰਨਾ। ਬਿਲਕੁਲ ਲੋ ਫਲੇਮ ਦੇ ਉੱਪਰ ਹੀ ਆਪਾਂ ਇਹਨੂੰ ਰੋਸਟ ਕਰਨਾ। ਤੇ ਜਦੋਂ ਬੇਸਨ ਦਾ ਥੋੜ੍ਹਾ ਕਲਰ ਚੇਂਜ ਹੋ ਜਾਵੇ ਤੇ ਬੇਸਨ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਜੇ, ਤਾਂ ਫਿਰ ਆਪਾਂ ਗੈਸ ਆ ਜਿਹੜਾ ਬੰਦ ਕਰ ਦੇਣਾ ਤੇ ਬੇਸਨ ਨੂੰ ਆਪਾਂ ਥੱਲੇ ਉਤਾਰ ਕੇ ਕਿਸੇ ਅਲੱਗ ਭਾਂਡੇ ਦੇ ਵਿੱਚ ਕੱਢ ਲੈਣਾ ਤੇ ਠੰਡਾ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ। ਚਲੋ ਜੀ, ਹੁਣ ਆਪਾਂ ਸਾਰਾ ਸਮਾਨ ਆ ਜਿਹੜਾ ਦਹੀਂ ਦੇ ਵਿੱਚ ਐਡ ਕਰਦੇ ਹਾਂ। ਲਓ ਜੀ, ਦਹੀਂ ਦੇ ਵਿੱਚ ਹੁਣ ਆਪਾਂ ਅੱਧਾ ਕੁ ਚਮਚਾ ਚਿੱਟਾ ਨਮਕ ਪਾਵਾਂਗੇ। ਅੱਧਾ ਚਮਚਾ ਆਪਾਂ ਲਿਆ ਕਾਲਾ ਨਮਕ, ਇਹ ਵੀ ਇਹਦੇ ਵਿੱਚ ਪਾ ਦਾਂਗੇ। ਇੱਕ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਲਿਆ ਆਪਾਂ ਜੀਰੇ ਦਾ, ਬਰੀਕ ਕੱਟਿਆ ਹੋਇਆ ਅਦਰਕ, ਬਰੀਕ ਕੱਟੀਆਂ ਹੋਈਆਂ ਧਨੀਏ ਦੀਆਂ ਡੰਡੀਆਂ, ਬਰੀਕ ਕੱਟੀ ਹੋਈ ਹਰੀ ਮਿਰਚ, ਬਰੀਕ ਕੱਟਿਆ ਹੋਇਆ ਪਿਆਜ਼, ਭੁੰਨਿਆ ਹੋਇਆ ਬੇਸਣ। ਤੇ ਹੁਣ ਆਪਾਂ ਇਹਦੇ ਵਿੱਚ ਹੁਣ ਇੱਕ ਵਾਰੀ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਮਿਕਸ ਆਪਾਂ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਐਡ ਕਰਦੇ ਹਾਂ। ਪਨੀਰ ਨੂੰ ਵੀ ਆਪਾਂ ਮਿਕਸ ਕਰ ਲੈਣਾ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। ਲਓ ਜੀ, ਮਿਕਸ ਆਪਾਂ ਕਰ ਲਿਆ, ਪਰ ਹਜੇ ਜਿਹੜਾ ਆਪਣਾ ਡੋ ਹੈ ਥੋੜ੍ਹਾ ਜਿਹਾ ਸੌਫਟ ਲੱਗ ਰਿਹਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਬ੍ਰੈਡ ਕ੍ਰਮ ਹੈ ਜਿਹੜਾ ਉਹ ਐਡ ਕਰਾਂਗੇ। 2 ਚਮਚੇ ਲਏ ਆਪਾਂ। ਥੋੜ੍ਹਾ ਜਿਹਾ ਆਪਾਂ ਬ੍ਰੈਡ ਕ੍ਰਮ ਇਹਦੇ ਵਿੱਚ ਹੋਰ ਪਾਵਾਂਗੇ, ਕਿਉਂਕਿ ਅਜੇ ਵੀ ਆਪਾਂ ਨੂੰ ਸੌਫਟ ਲੱਗ ਰਿਹਾ। ਆਪਣੀ ਇਹ ਟਿੱਕੀ ਆਸਾਨੀ ਨਾਲ ਬਣਨੀ ਚਾਹੀਦੀ ਹੈ, ਇੰਨਾ ਕੁ ਡੋ ਆ ਜਿਹੜਾ ਸਖਤ ਹੋਣਾ ਚਾਹੀਦਾ। 4-5 ਚਮਚ ਆਪਾਂ ਪਾ ਲਏ ਇਹਦੇ ਵਿੱਚ ਬ੍ਰੈਡ ਕ੍ਰਮ ਦੇ।
ਲਓ ਜੀ, ਡੋ ਆਪਣਾ ਬਣ ਕੇ ਰੈਡੀ ਹੈ ਤੇ ਹੁਣ ਆਪਾਂ ਇਹਦੀਆਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਹੁਣ ਆਪਾਂ ਟਿੱਕੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਹੱਥ ਦੇ ਉੱਪਰ ਤੇਲ ਲਾ ਲੈਣਾ ਇਸ ਤਰ੍ਹਾਂ। ਤੇਲ ਲਾਉਣ ਦੇ ਨਾਲ ਟਿੱਕੀ ਹੈ ਜਿਹੜੀ ਆਪਣੇ ਹੱਥ ਦੇ ਨਾਲ ਚਿਪਕਦੀ ਨਹੀਂ। ਤੇ ਹੁਣ ਆਪਾਂ ਇਸ ਤਰ੍ਹਾਂ ਇਹਦਾ ਗੋਲਾ ਬਣਾ ਲੈਣਾ ਇੱਕ। ਉਸ ਤੋਂ ਬਾਅਦ ਆਪਾਂ ਹਥੇਲੀ ਦੇ ਨਾਲ ਇਹਨੂੰ ਰਾਊਂਡ ਸ਼ੇਪ ਦੇਵਾਂਗੇ। ਜਦੋਂ ਆਪਾਂ ਗੋਲਾ ਬਣਾਉਂਦੇ ਆ, ਇਹਦੇ ਵਿੱਚ ਕੋਈ ਤਰੇੜ ਵਗੈਰਾ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਫਿਰ ਆਪਣੀ ਟਿੱਕੀ ਹੈ ਜਿਹੜੀ ਫਟ ਜਾਂਦੀ ਹੈ। ਤੇ ਹੁਣ ਆਪਾਂ ਹਥੇਲੀ ਦੇ ਨਾਲ ਹੀ ਆਪਾਂ ਇਹਨੂੰ ਪ੍ਰੈਸ ਕਰਾਂਗੇ। ਤੇ ਹੁਣ ਜਿਹੜੀਆਂ ਸਾਈਡਾਂ ਇਹਨੂੰ ਵੀ ਆਪਾਂ ਇਸ ਤਰ੍ਹਾਂ ਸੈੱਟ ਕਰ ਲਾਂਗੇ। ਤੇ ਹੁਣ ਆਪਾਂ ਟਿੱਕੀ ਨੂੰ ਬ੍ਰੈਡ ਕ੍ਰਮ ਦੇ ਵਿੱਚ ਕੋਟ ਕਰਾਂਗੇ। ਸਾਰੀਆਂ ਟਿੱਕੀਆਂ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ। ਇੱਕੋ ਜਿਹਾ ਸਾਈਜ਼ ਹੀ ਰੱਖਣਾ ਆਪਾਂ, ਵੱਡੀਆਂ ਛੋਟੀਆਂ ਟਿੱਕੀਆਂ ਨਹੀਂ ਬਣਾਉਣੀਆਂ। ਲਓ ਜੀ, ਟਿੱਕੀਆਂ ਆਪਣੀਆਂ ਬਣ ਕੇ ਸਾਰੀਆਂ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਤੇਲ ਆਪਾਂ ਗਰਮ ਹੋਣ ਲਈ ਰੱਖਤਾ ਸੀ ਤੇ ਇੱਕ ਵਾਰੀ ਤੇਲ ਚੈੱਕ ਕਰ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਟਿੱਕੀਆਂ ਪਾਵਾਂਗੇ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਿਆ। ਹੌਲੀ ਹੌਲੀ ਕਰਕੇ ਆਪਾਂ ਛੱਡਾਂਗੇ ਵਿੱਚ। ਹੁਣ ਟਿੱਕੀ ਨੂੰ ਆਪਾਂ ਨੀਚੇ ਤੋਂ ਥੋੜ੍ਹਾ ਜਿਹਾ ਸਿਕਣ ਦੇਵਾਂਗੇ, ਫੇਰ ਹੀ ਆਪਾਂ ਇਹਦਾ ਪਾਸਾ ਜਿਹੜਾ ਉਹ ਪਲਟਾਂਗੇ।
ਲਓ ਜੀ, ਆਹ ਟਿੱਕੀ ਜਿਹੜੀ ਆਪਣੀ ਫਰਾਈ ਹੋ ਗਈ ਤੇ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਜ਼ਿਆਦਾ ਡਾਰਕ ਕਲਰ ਨਹੀਂ ਆਪਾਂ ਇਹਨਾਂ ਦਾ ਕਰਨਾ। ਉੱਪਰੋਂ ਹੀ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਕਰਨਾ, ਕਿਉਂਕਿ ਆਪਾਂ ਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ। ਜਦੋਂ ਆਪਾਂ ਪਹਿਲਾਂ ਭੂਰ ਪਾਉਂਦੇ ਹਾਂ, ਉਦੋਂ ਥੋੜ੍ਹਾ ਤੇਲ ਜ਼ਿਆਦਾ ਗਰਮ ਹੁੰਦਾ, ਇਸ ਕਰਕੇ ਜਲਦੀ ਫਰਾਈ ਹੋ ਜਾਂਦੀਆਂ। ਤੇ ਹੁਣ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗਣਾ ਹੈ। ਤੇ ਇੱਥੇ ਗੈਸ ਦਾ ਫਲੇਮ ਵੀ ਆਪਾਂ ਥੋੜ੍ਹਾ ਜਿਹਾ ਵਧਾ ਲੈਂਦੇ ਹਾਂ, ਕਿਉਂਕਿ ਇੱਕ ਵਾਰੀ ਜਦੋਂ ਆਪਾਂ ਟਿੱਕੀਆਂ ਪਾ ਕੇ ਤਲਣਾ ਤਾਂ ਤੇਲ ਆ ਜਿਹੜਾ ਥੋੜ੍ਹਾ ਠੰਡਾ ਹੋ ਜਾਂਦਾ। ਲਓ ਜੀ, ਦਹੀਂ ਦੇ ਕਬਾਬ ਆਪਣੇ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਕਬਾਬ ਆਪਣੇ ਬਣ ਕੇ ਤਿਆਰ ਹੋਏ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕਲਰ ਆਇਆ ਗੋਲਡਨ ਬਰਾਊਨ। ਇਹ ਜਿਹੜੇ ਕਬਾਬ ਹੈ ਬਾਹਰ ਤੋਂ ਕ੍ਰਿਸਪੀ ਬਣੇ ਆ, ਤੁਸੀਂ ਆਵਾਜ਼ ਸੁਣ ਸਕਦੇ ਹੋ।
ਤੇ ਅੰਦਰੋਂ ਬਿਲਕੁਲ ਸੌਫਟ ਹੈ। ਤੋੜ ਕੇ ਦਿਖਾਉਂਦੇ ਆਪਾਂ ਤੁਹਾਨੂੰ। ਆ ਦੇਖੋ, ਅੰਦਰੋਂ ਬਿਲਕੁਲ ਸੌਫਟ ਹੈ ਤੇ ਬਾਹਰੋਂ ਥੋੜੇ ਕ੍ਰਿਸਪੀ ਹੈ। ਇਹ ਜਿਹੜੇ ਕਬਾਬ ਹੈ, ਇਹਨਾਂ ਨੂੰ ਤੁਸੀਂ ਗ੍ਰੀਨ ਚਟਨੀ ਤੇ ਟੋਮੈਟੋ ਸੌਸ ਦੇ ਨਾਲ ਸਰਵ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ। ਗ੍ਰੀਨ ਚਟਨੀ ਦੀ ਜਿਹੜੀ ਵੀਡੀਓ ਹੈ ਮੇਰੇ ਚੈਨਲ ਤੇ ਅਪਲੋਡ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਦਹੀਂ ਦੇ ਕਬਾਬ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।